ਗਰਮੀ ਸ਼ੁਰੂ ਹੁੰਦੇ ਹੀ ਜਿੱਥੇ ਬਿਜਲੀ ਦੇ ਕੱਟਾਂ ਤੋਂ ਲੋਕ ਪਰੇਸ਼ਾਨ ਨੇ, ਉੱਥੇ ਹੀ ਪਾਣੀ ਨੂੰ ਲੈ ਕੇ ਵੀ ਹਾਹਾਕਾਰ ਮਚੀ ਹੋਈ ਹੈ। ਪਿਛਲੇ ਦਿਨੀ ਤੁਸੀਂ ਦਿੱਲੀ ਦਾ ਹਾਲ ਵੇਖਿਆ ਕਿ ਦਿੱਲੀ ਦੇ ਵਿੱਚ ਲੋਕ ਪਾਣੀ ਨੂੰ ਲੈ ਕੇ ਬੇਹੱਦ ਪਰੇਸ਼ਾਨ ਨੇ, ਪਰ ਪੰਜਾਬ ਦੇ ਵਿੱਚ ਵੀ ਕਈ ਇਲਾਕੇ ਅਜਿਹੇ ਨੇ ਜਿੱਥੇ ਕਿ ਪਾਣੀ ਨੂੰ ਲੈ ਕੇ ਲੋਕ ਖਾਸੇ ਪਰੇਸ਼ਾਨ ਨਜ਼ਰ ਆਉਂਦੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਕਿ ਸੰਗਰੂਰ ਤੋਂ ਸਾਹਮਣੇ ਆਈਆਂ ਨੇ। ਇੱਥੇ ਇਹ ਵੀ ਖਾਸ ਗੱਲ ਹੈ ਕਿ ਮੁੱਖ ਮੰਤਰੀ ਦਾ ਇਹ ਆਪਣਾ ਇਲਾਕਾ ਹੈ ਤੇ ਇੱਥੋਂ ਦੇ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਕੋਲ ਵੀ ਲੋਕ ਜਾ ਚੁੱਕੇ ਨੇ, ਪਰ ਕੋਈ ਵੀ ਉਹਨਾਂ ਦੇ ਵੱਲੋਂ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਲਗਾਤਾਰ ਵਿਰੋਧ ਜਤਾਇਆ ਜਾ ਰਿਹਾ ਹੈ।
ਕੀ ਨਾਮ ਹੈ ਜੀ ਆਪਣਾ?
ਮੇਰਾ ਜੀ ਅਵਤਾਰ ਸਿੰਘ ਤਾਰਾ ਜੀ।
ਤਾਰਾ ਜੀ, ਪਾਣੀ ਦੇ ਟੈਂਕਰ ਮੰਗਾ ਰਹੇ ਹੋ, ਕੀ ਲੋੜ ਪੈ ਗਈ?
ਦੇਖੋ ਜੀ, ਪਾਣੀ ਦੇ ਟੈਂਕਰ ਇਸ ਕਰਕੇ ਮੰਗਾਉਣੀ ਪੈ ਗਈ ਕਿਉਂਕਿ ਜਿਹੜੀ ਸਰਕਾਰ ਆ ਸਾਡੀ ਸੁੱਤੀ ਪਈ ਹੈਗੀ। ਜਿਹੜੇ ਵਾਅਦੇ ਕਰਕੇ ਬਾਨਵੇਂ ਐਮ ਐਲ ਏ ਲੈ ਕੇ ਸਰਕਾਰ ਬਣੀ ਸੀ ਆਮ ਪਾਰਟੀ ਦੀ, ਉਹ ਬਾਨਵਿਆਂ ਨੇ ਸਹੁੰ ਖਾ ਲਈ ਵੀ ਅਸੀਂ ਕੋਈ ਜ਼ੀਰੋ ਗਰਾਊਂਡ 'ਤੇ ਕੰਮ ਨਹੀਂ ਕਰਨਾ। ਮਹੱਲਿਆਂ ਦੇ ਵਿੱਚ, ਇਕੱਲੇ ਅਜੀਤ ਨਗਰ ਦੀ ਗੱਲ ਨਹੀਂ ਕਰਦਾ ਮੈਂ, ਸਾਰੇ ਮਹੱਲਿਆਂ ਦੇ ਵਿੱਚ ਇਹੀ ਹਾਲ ਹੈਗਾ। ਪੀਣ ਵਾਲੇ ਪਾਣੀ ਦੇ ਟੈਂਕਰ ਮੁੱਲ ਆ ਰਹੇ ਨੇਗੇ, ਪਾਣੀ ਨਹੀਂ ਪਹੁੰਚ ਰਿਹਾ। ਮੀਟਿੰਗਾਂ ਕਰ ਲਈਆਂ, ਮੰਗ ਪੱਤਰ ਦੇ ਲਏ, ਕੰਪਲੇਟਾਂ ਦੇ ਲਈਆਂ, ਧਰਨੇ ਦੇ ਲਏ, ਭੁੱਖ ਹੜਤਾਲਾਂ ਕਰ ਲਈਆਂ, ਪਰ ਸਾਡੇ ਪਾਣੀ ਦਾ ਕੋਈ ਹੱਲ ਨਹੀਂ ਹੋਇਆ। ਹੁਣ ਮਜਬੂਰਨ ਹੁਣ ਕਿਉਂਕਿ ਸਾਨੇ ਤਾਂ ਦੇਖਣੇ ਹੀ ਆ ਸਾਡੀਆਂ ਮਾਵਾਂ ਭੈਣਾਂ, ਜਦ ਸਾਡੇ ਬੱਚੇ ਆਹ ਗੰਦੀ ਨਹਿਰ ਆ ਗਈ, ਇਹਦੇ ਵਿੱਚ ਅੱਜ ਨਹਾ ਰਹੇ ਸੀਗੇ ਕਿਉਂਕਿ ਨਹਾਉਣ ਵਾਸਤੇ ਵੀ ਪਾਣੀ ਨਹੀਂ ਸੀ ਹੈਗਾ, ਤੇ ਟੈਂਕਰ ਲਿਆਂਦਾ ਗਾ, ਹੁਣ ਪਾਣੀ ਭਰਾਇਆ, ਸਾਰੀ ਗਲੀ 'ਚ ਇਹ 'ਚ ਭਰਾਇਆ। ਸ਼ਾਮ ਤੱਕ ਜਿੰਨੀਆਂ ਵੀ ਗਲੀਆਂ ਹੈਗੀਆਂ ਨੇ ਜਿਨ੍ਹਾਂ ਵਿੱਚ ਪਾਣੀ ਨਹੀਂ ਆ ਰਿਹਾ, ਦੋ ਤਿੰਨ ਦਿਨਾਂ ਤੋਂ ਪਾਣੀ ਜਮ੍ਹਾਂ ਹੀ ਨਹੀਂ ਆ ਰਿਹਾ, ਉਹਨਾਂ ਦੇ ਵਿੱਚ ਇਹ ਪਾਣੀ ਪਹੁੰਚਦਾ ਕੀਤਾ ਜਾਊਗਾ ਨਹਾਉਣ ਵਾਸਤੇ, ਕੱਪੜੇ ਧੋਣ ਵਾਸਤੇ ਸਾਰਿਆਂ ਨੂੰ। ਤੇ ਜਿਹੜੀਆਂ ਸਰਕਾਰਾਂ ਨੇ ਉਹ ਸਰਕਾਰਾਂ ਸਿਰਫ ਰਾਜ ਸੱਤਾ ਦਾ ਹਾਸਲ ਨਿੱਘ ਮਾਰ ਰਹੀਆਂ ਨੇਗੀਆਂ, ਪਰ ਉਹਨਾਂ ਨੂੰ ਲੋਕਾਂ ਤੋਂ ਕੋਈ ਕੋਈ ਮਤਲਬ ਦਿਲਚਸਪੀ ਨਹੀਂ। ਇੱਕ ਸਾਡੇ ਉਰੋਂ ਨਰਿੰਦਰ ਕੌਰ ਭਰਾਜ ਨੇ, ਭੈਣ ਸਾਡੇ ਐਮ ਐਲ ਏ ਨੇਗੇ, ਠੀਕ ਹੈ ਜੀ, ਉਹਨਾਂ ਨੂੰ ਔਰਤਾਂ ਦੀ ਜਿਹੜੀ ਸਮੱਸਿਆ ਹੈਗੀ ਉਹਨਾਂ ਨੂੰ ਨਹੀਂ ਪਤਾ। ਸ਼ਾਇਦ ਉਹਨਾਂ ਦੇ ਘਰੇ ਨੌਕਰ ਚਾਕਰ ਨੇ, ਉਹਨਾਂ ਨੇ ਰੋਟੀ ਪਾਣੀ ਨਹੀਂ ਬਣਾਉਣਾ, ਜਵਾਕਾਂ ਨੂੰ ਨਵਾਉਣਾ ਨਹੀਂ, ਕੱਪੜੇ ਨਹੀਂ ਧੋਣੇ, ਉਹਨਾਂ ਦੇ ਨੌਕਰ ਚਾਕਰ ਕਰਦੇ ਨੇ, ਪਰ ਇੱਥੇ ਖੁਦ ਸਾਡੀਆਂ ਮਾਵਾਂ ਭੈਣਾਂ ਨੂੰ ਕਰਨਾ ਪੈਂਦਾ, ਉਹਦੇ ਲਈ ਪਾਣੀ ਦੀ ਲੋੜ ਪੈਂਦੀ ਆ, ਪਰ ਪਾਣੀ ਨਹੀਂ ਹੈਗਾ। ਇਹ ਜ਼ਿੰਮੇਵਾਰੀ ਕਿਹਨਾਂ ਦੀ ਬਣਦੀ ਆ? ਕਿ ਅਸੀਂ ਵੋਟਾਂ ਪਾਤੀਆਂ, ਅਸੀਂ ਆਪਦਾ ਫਰਜ਼ ਨਿਭਾਤਾ, ਕਿ ਲੀਡਰਾਂ ਦਾ ਫਰਜ਼ ਨਹੀਂ ਬਣਦਾ ਹੈਗਾ ਵੀ ਅਸੀਂ ਜਿਹੜੇ ਜਿਨ੍ਹਾਂ ਨੇ ਵੋਟਾਂ ਪਾਈ ਉਹਨਾਂ ਦੀਆਂ ਸਮੱਸਿਆ ਦਾ ਹੱਲ ਕਰੀਏ? ਕੌਣ ਕਰੂਗਾ ਇਹ ਹੱਲ? ਜਿੱਥੋਂ ਵੀ ਜਿਹੜੇ ਮਰਜ਼ੀ ਸ਼ਹਿਰ ਦੇ ਵਿੱਚ ਇੰਨਾ ਕਾਲ ਪੈ ਰਿਹਾ, ਰਾਜਸਥਾਨ ਵਰਗੇ ਹਾਲ ਬਣ ਰਹੇ ਨੇ ਸੀ ਐਮ ਸਿਟੀ ਸੰਗਰੂਰ ਦੇ। ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ, ਮਾਨ ਸਾਹਿਬ ਜਿਹੜੇ ਲੀਡਰ ਮੰਤਰੀ ਨੇ ਉਹਨਾਂ ਨੂੰ ਸਾਈਡ 'ਤੇ ਰੱਖ ਕੇ ਡਾਇਰੈਕਟ ਲੋਕਾਂ ਨਾਲ ਮਿਲੋ, ਡਾਇਰੈਕਟ ਲੋਕਾਂ ਦੀਆਂ ਸਮੱਸਿਆ ਦਾ ਹੱਲ ਸੁਣੋ, ਫਿਰ ਉਹਨਾਂ ਦਾ ਹੱਲ ਕਰੋ। ਕਿਉਂਕਿ ਜਿਹੜੀਆਂ ਰਿਪੋਰਟਾਂ ਬਣਾ ਕੇ ਭੇਜੀਆਂ ਜਾਂਦੀਆਂ ਨੇ ਵੀ ਓਕੇ ਆ ਜੀ, ਓਕੇ ਆ, ਓਕੇ ਨੇ ਹੀ ਤੇਰਾਂ ਤੋਂ ਤਿੰਨ ਤੇ ਛੱਡੇ ਤੁਹਾਨੂੰ, ਇਹ ਕਾਰਨ ਆ। ਕਿਉਂਕਿ ਲੋਕ ਹੁਣ ਚੁਟਕਲਿਆਂ ਨੂੰ ਤੇ ਝੂਠੇ ਲਾਰਿਆਂ ਨੂੰ ਵੋਟ ਨਹੀਂ ਪਾਉਣਗੇ, ਉਹ ਕੰਮ ਨੂੰ ਵੋਟ ਪਾਉਣਗੇ। ਇਸ ਕਰਕੇ ਬੇਨਤੀ ਕਰਦੇ ਹਾਂ ਜੀ ਮਾਨ ਸਾਹਿਬ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਸਾਡੇ ਪੀਣ ਵਾਲੇ ਪਾਣੀ ਦਾ ਹੀ ਇੰਤਜ਼ਾਮ ਕਰ ਦਿਓ। ਅਸੀਂ ਦੁੱਧ ਨਹੀਂ ਮੰਗਿਆ, ਇਕੱਲਾ ਪਾਣੀ ਹੀ ਮੰਗਿਆ ਗਿਆ ਸੋਤੋਂ।
ਜੇ ਪਾਣੀ ਨਹੀਂ ਆਉਂਦਾ ਤਾਂ ਸੀਵਰੇਜ ਬੋਰਡ ਦੀ ਡਿਊਟੀ ਬਣਦੀ ਹੁੰਦੀ ਹੈ ਕਿ ਉਹ ਮੁਹੱਲਿਆਂ ਵਿੱਚ ਟੈਂਕਰ ਪਹੁੰਚ ਪਹੁੰਚਦੇ ਕਰਨ।
ਦੇਖੋ ਜੀ, ਇਹਨਾਂ ਲਵੇ ਤਾਂ ਸਮਾਨ ਹੀ ਨਹੀਂ ਹੈਗਾ, ਸੀਵਰੇਜ ਬੋਰਡ ਲਵੇ ਸਮਾਨ ਹੀ ਨਹੀਂ। ਸ਼ਾਹ ਪਲੌਂਜੀ ਕੰਪਨੀ ਉਹਨਾਂ ਲਵੇ ਅੱਠ ਬੰਦੇ ਨੇ, ਉਹਨਾਂ ਦੀ ਤਨਖਾਹ ਤਿੰਨ ਤਿੰਨ ਮਹੀਨੇ ਹੋ ਗਏ ਵਿਚਾਰੇ ਧਰਨੇ ਦੇ ਰਹੇ ਨੇ, ਉਹਨਾਂ ਦੀ ਤਨਖਾਹਾਂ ਨਹੀਂ ਦੇਣ ਨੂੰ ਪੈਸੇ ਹੈਗੇ। ਇਹ ਕਿੱਥੋਂ ਕੀ ਕਰ ਦੇਣਗੇ? ਠੇਕਾ ਲੈ ਲਿਆ ਸਰਕਾਰ ਨੇ, ਪੈਸੇ ਲੈ ਲਏ ਸਰਕਾਰ ਨੇ, ਪੈਸੇ ਦਿੱਤੇ, ਹੁਣ ਕੋਈ ਵਾਲੀ ਵਾਰਸ ਨਹੀਂ। ਸਾਡੀ ਤਾਂ ਰੱਬ ਹੀ ਰੱਬ ਵਾਲੀ ਵਾਰਸਾ ਸਾਡੇ ਜਿਹੜੇ ਸਮਾਜ ਸੇਵੀ ਵੀਰ ਨੇ ਜਿਹੜੇ ਆ ਟੈਂਕਰ ਭੇਜਦੇ ਨੇ, ਉਹ ਸਾਡੇ ਉਹਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕੀ ਨਾਮ ਆ ਜੀ?
सरदार।
ਕਿੰਨੇ ਚਿਰ ਦੀ ਇਹ ਪਾਣੀ ਦੀ ਪ੍ਰੋਬਲਮ ਆ ਜੋ ਤੁਹਾਡੇ ਮੁਹੱਲੇ ਵਿੱਚ ਆ ਰਹੀ ਆ?
अरे तीन चार दिन हो गए।
ਕਿਸ ਤਰ੍ਹਾਂ ਦਾ ਪਾਣੀ, ਪੀਣ ਦਾ ਪਾਣੀ ਜਾਂ ਸਾਰੇ ਨਹਾਉਣ ਧੋਣ ਦਾ?
सारा ही हरियाणा ही है पानी, नहर में से गुजर कर रहे हैं।
अच्छा।
फिर कहाँ से आता है पानी पीने का?
नहर से ला रहे हैं, कोई मोटर पर तो मांग के ला रहे हैं
ਹਾਂ।
और क्या।
हाँ जी, हमारे नाम है बरती देवी जी।
ਕੀ ਨਾਮ ਹੈ ਜੀ ਆਪਣਾ?
भरती देवी जी, कितने दिन से पानी नहीं आ रहा मोहल्ले में?
पानी जी बहुत दिन हो गए पानी आते हैं ना जी, वाई वो करते हैं तो बहुत गंदा पानी आ रहा है जी।
अच्छा।
हाँ, पानी तो बहुत ही दिन हो गए, ये बहुत साल हो गई है पानी आए नहीं, और पानी आते हैं तो गंदा पानी आते हैं, वह जवाक पी पी के बीमार हो रहा है जी, डॉक्टरों के रुपया देने पड़ते हैं।
तो अब अब तीन चार दिन से पानी बिल्कुल नहीं आ रहा।
तीन चार दिन से, तीन चार से दिन से ज़्यादा ही हो गए जी पानी आना रहा है। बच्चे सब कोई नहर में नहा के आते हैं, दूर दूर से पानी लाते हैं पीने वास्ते जी। पा लाते हैं वो डिस्पेंसरी है जी, तहाँ से लाते हैं पानी, और बच्चे नहा वहा करके बाहर से आते हैं, नहर से नहा के आते हैं पानी।
फिर पीने का पानी कहाँ से लाते हो? इतनी दूर से फिर पानी लाना भी मुश्किल होती होगी ना?
और बहुत मुश्किल पड़ते हैं जी, रिश्तेदारों आ जाते हैं तो बहुत मुश्किल पड़ते हैं पानी पीने वास्ते, नहाने वास्ते, कपड़े धोने वास्ते, सारे के परेशानी हो रहा है।